ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਹਜ਼ਾਰਾਂ ਦੀ ਹਿਸਾਬ ਨਾਲ ਲੋਕ ਦਰਸ਼ਨ ਕਰਨ ਲਈ ਆਉਂਦੇ ਨੇ, ਪਰ ਇੱਥੇ ਇੱਕ ਬੁੰਗਾ ਰਾਮਗੜ੍ਹੀਆ ਜਗ੍ਹਾ ਹੈ ਜਿੱਥੋਂ ਕਿ ਦਰਬਾਰ ਸਾਹਿਬ ਬਿਲਕੁਲ ਕਲੀਅਰ ਦਿਖਾਈ ਦਿੰਦਾ ਹੈ।
ਇੱਕ ਚੱਪਾ ਥੋੜਾ ਹੁਣ ਅੰਦਰ ਬਾਹਰ ਪਾਉਣਾ ਮੈਂ। ਅੱਗੇ ਇੱਕ ਡੇਢ ਤੇ ਤੋੜਿਆ।
ਹੁਣ ਆਪਾਂ ਪੌੜੀਆਂ ਦੇ ਥੱਲੇ ਜਾ ਕੇ
ਮੰਮੀ ਵਿੱਚ ਬੋਲਣ
ਇੱਕ ਵਾਰੀ ਦੇਖਦੇ ਹਾਂ ਕਿ ਥੱਲੇ ਨਾ ਕਾਫੀ ਗਹਿਰਾਈ ਦੇ ਵਿੱਚ ਇੱਕ ਜਗ੍ਹਾ ਹੈ। ਸ਼ਾਇਦ ਤੁਸੀਂ ਪਹਿਲਾਂ ਕਦੇ ਇੱਥੇ ਗਏ ਨਹੀਂ ਹੋਣੇ।
ਸਾਰੇ ਜਾਂਦੇ, ਤੁਸੀਂ ਨਹੀਂ ਗਏ, ਪਹਿਲੀ ਵਾਰ ਗਏ।
ਇਹ ਬੁੰਗਾ ਰਾਮਗੜ੍ਹੀਆ ਹੈ, ਜਿਸ ਦਾ ਨਾਮ ਮਹਾਨ ਜਥੇਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਨਾਂ ਤੋਂ ਰੱਖਿਆ ਗਿਆ ਸੀ। ਉਹਨਾਂ ਨੇ ਅਠਾਰ੍ਹਵੀਂ ਸਦੀ ਵਿੱਚ ਇਸ ਦਾ ਢਾਂਚਾ ਬਣਾਇਆ ਸੀ, ਇਮਾਰਤ ਬਣਾਈ ਸੀ। ਇਹ ਇੱਕ ਰਾਖੀ ਦਾ ਕਿਲ੍ਹਾ ਹੈ, ਮਤਲਬ ਜਿਹੜੀ ਦਰਬਾਰ ਸਾਹਿਬ ਦੀ ਸੁਰੱਖਿਆ ਲਈ ਇੱਕ ਕਿਲ੍ਹਾ ਬਣਾਇਆ ਗਿਆ ਸੀ। ਇਹ ਇਮਾਰਤ ਇੰਜੀਨੀਅਰ ਦਾ ਕਮਾਲ ਸੀ। ਤਿਬਲੀ ਤੋਂ ਆਏ ਮਾਰਥਲ, ਮਜ਼ਬੂਤ ਢਾਂਚਾ ਤੇ ਉੱਚੀ ਇਮਾਰਤ, ਜਿੱਥੋਂ ਹਰਿਮੰਦਰ ਸਾਹਿਬ ਦੇ ਦਰਸ਼ਨ ਹੋ ਸਕਦੇ ਸਨ। ਰਾਮਗੜ੍ਹੀਆ ਮਿਸਲ ਆਪਣੀ ਬਹਾਦਰੀ ਲਈ ਜਾਣੀ ਜਾਂਦੀ ਸੀ। ਜਦੋਂ ਔਰੰਗਜ਼ੇਬ ਭਾਰਤ ਆਏ, ਇਹ ਢਾਂਚਾ ਇੱਕ ਰਾਖੀ ਵਾਲੀ ਪਹਿਚਾਣ ਬਣ ਗਿਆ ਸੀ।
ਮੇਰਾ
ਬੁੰਗਾ ਰਾਮਗੜ੍ਹੀਆ ਸਾਨੂੰ ਸਿੱਖ ਇਤਿਹਾਸ ਦੀ ਸ਼ਾਨ ਦੱਸਦਾ ਹੈ,
ਕੱਟਦੀ ਨਹੀਂ ਮੈਂ।
ਇੱਕ ਯਾਦਦਾਸ਼ਤ ਜੋ ਸਾਨੂੰ ਦਿਸਦੀ ਹੈ ਆਪਣੀ ਧਰਮਸ਼ਾਲੀ ਦੀ ਰਾਖੀ ਕਿਵੇਂ ਕੀਤੀ ਜਾਂਦੀ ਹੈ।
ਚੰਗਾ ਪਤਾ ਨਹੀਂ ਲੱਗਦਾ। ਥੱਲੇ ਚਾਦਰ ਤਾਂ ਕੱਟਦੀ।
ਤੇ ਇਹ ਸਾਹਮਣੇ ਇੱਕ ਸਟੇਜ ਬਣੀ ਹੋਈ ਹੈ, ਜਿਹਦੇ ਉੱਪਰ ਮਤਲਬ ਜੱਸਾ ਸਿੰਘ ਰਾਮਗੜ੍ਹੀਆ ਬੈਠਦੇ ਸਨ। ਤੇ ਹੁਣ ਵੀ ਹਾਲੇ ਤੀਕ ਇਹ ਮਤਲਬ ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ, ਥੋੜ੍ਹਾ ਲਾਈਟਿੰਗ ਵਗੈਰਾ ਲਾ ਕੇ ਇਹਨੂੰ ਥੋੜ੍ਹਾ ਵਧੀਆ ਤਰੀਕੇ ਨਾਲ ਬਣਾ ਦਿੱਤਾ ਹੈ। ਕੋਈ ਸੰਗਤਾਂ ਕਾਫੀ ਦਰਸ਼ਨ ਕਰਨ ਲਈ ਆਉਂਦੀਆਂ ਨੇ। ਉੱਪਰੋਂ ਛੱਤ ਵੀ ਦੇਖੀ ਜਾਵੇ, ਪੂਰੀ ਗੋਲਾਈ ਦੇ ਵਿੱਚ ਬਣੀ ਹੋਈ ਹੈ, ਪੁਰਾਣੀਆਂ ਇੱਟਾਂ ਲਾ ਕੇ ਬਣਾਈ ਗਈ ਹੈ। ਆਹ ਜਿਹੜੀਆਂ ਜਗ੍ਹਾ ਹੈ ਨਾ, ਇੱਥੋਂ ਖੜ੍ਹੇ ਹੋ ਕੇ ਸਿੰਘ, ਅੱਜ ਕੱਲ੍ਹ ਤਾਂ ਹਾਈਟ ਬਹੁਤ ਬ- ਘੱਟ ਆ ਬੰਦਿਆਂ ਦੀ, ਹੁਣ ਸਿੰਘ ਖੜ੍ਹੇ ਹੋ ਕੇ ਇੱਥੋਂ ਦੇਖਦੇ ਸਿੱਧਾ ਦਰਬਾਰ ਸਾਹਿਬ ਦਿਖਾਈ ਦਿੰਦਾ ਉਹ ਸੰਗਤ ਚੱਲ ਰਹੀ ਹੈ। ਇੱਥੋਂ ਦਰਬਾਰ ਸਾਹਿਬ ਬਿਲਕੁਲ ਕਲੀਅਰ ਦਿਖਾਈ ਦਿੰਦਾ ਇਸ ਝਰਨਿਆਂ ਦੇ ਵਿੱਚੋਂ ਵੀ। ਇਹ ਹਰ ਜਗ੍ਹਾ ਬਣੇ ਹੋਏ, ਕਾਫੀ ਸਿਕਿਉਰਿਟੀ ਪਰਪਸ 'ਤੇ ਰੱਖਿਆ ਹੋਇਆ ਸੀ।
ਹਾਂਜੀ, ਉੱਥੇ ਉੱਤੇ ਉੱਥੇ ਵੀ ਹੋਣੀ।
ਕਾਫੀ ਜਿਨ੍ਹਾਂ ਲੋਕਾਂ ਨੂੰ ਪਤਾ ਹੈ, ਆਉਂਦੇ ਦਰਸ਼ਨ ਕਰਨ ਨੂੰ, ਤੇ ਕਈਆਂ ਨੂੰ ਹਾਲੇ ਤੱਕ ਇਸ ਜਗ੍ਹਾ ਦਾ ਪਤਾ ਨਹੀਂ ਹੋਣਾ। ਕਾਫੀ ਮਤਲਬ ਪੁਰਾਣੀਆਂ ਇਮਾਰਤਾਂ, ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ ਹਾਲੇ ਤੱਕ,
ਬੱਦਲ ਆ ਗਿਆ
ਤੇ ਬਹੁਤ ਵਧੀਆ ਜਗ੍ਹਾ ਹੈ। ਜੇ ਤੁਸੀਂ ਆਉਂਦੇ ਹੋ ਦਰਬਾਰ ਸਾਹਿਬ, ਇੱਕ ਵਾਰੀ ਜ਼ਰੂਰ ਦੇਖੋ।
ਇੱਥੇ ਇੱਕ
ਇੱਕ
ਪੁਰਾਣਾ ਖੂਹ ਵੀ ਦਿਖਾਇਆ ਗਿਆ, ਉਹ ਸਾਹਮਣੇ ਜਿੱਥੇ ਉਹ ਟੀਨ ਸੀਟ ਲੱਗੀ ਹੋਈ ਨਾ, ਇੱਥੇ ਇੱਕ ਪੁਰਾਣਾ ਖੂਹ ਦਿਖਾਇਆ ਗਿਆ।
ਤੇ ਪਾਉਣਾ ਕੀ ਕਰਨ ਨੂੰ ਏਡਾ।
ਭਣਾ ਨੀਵਾਂ ਉਹ
ਇਹ ਸਾਹਮਣੇ ਖੂਹ ਦਿਖਾਇਆ ਗਿਆ, ਮਤਲਬ ਸੇਫਟੀ ਲਈ ਲਾਈ ਹੋਈ ਟੀਨ,
ਚੱਲ
ਮਤਲਬ ਕੋਈ ਬੱਚਾ ਅਗਾਂਹ ਡਿੱਗ ਨਾ ਪਵੇ ਜਾਂ ਹੋਰ ਕੋਈ।
ਇੱਕ ਲਾ
ਕਾਫੀ ਥੱਲੇ ਗਹਿਰਾਈ ਹੈ, ਕਾਫੀ ਡੂੰਘਾ ਖੂਹ ਹੈ, ਬਹੁਤ ਪੁਰਾਣਾ ਹੈ, ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ। ਉੱਪਰ ਵੀ ਇਹਦੇ ਜਾਲ ਲੱਗਾ ਹੋਇਆ।
ਉਸ ਤਰ੍ਹਾਂ ਲਾਉਣਾ
ਤੇ ਇੱਥੋਂ ਬਾਹਰ ਜਾਣ ਦੀ ਜਗ੍ਹਾ ਹੈ। ਬਾਹਰ ਜਾ ਕੇ ਨਾ ਤੁਹਾਨੂੰ ਇੱਕ ਵਾਰੀ ਦਿਖਾਉਂਦੇ ਮਤਲਬ ਕਿਸ ਤਰ੍ਹਾਂ
ਤੇ ਇਹਦੇ ਨਾਲ ਦਾ ਕੱਪੜਾ ਹੈਗਾ ਵਾ।
ਹੈਗਾ ਵਾ।
ਆਹੋ।
ਚੱਲ ਫਿਰ
ਕਿਸ ਤਰ੍ਹਾਂ ਜਾਈਦਾ ਮਤਲਬ।
ਨਾਲ ਫਿਰ ਵਧੀਆ।
ਯਾ।
ਇਸ ਤਰ੍ਹਾਂ ਇਹ ਅੰਦਰ ਬਾਹਰ ਖਾਣਾ ਇੱਕ
ਸਾਹਮਣੇ ਉਹ ਦਰਬਾਰ ਸਾਹਿਬ ਦੀ ਜਗ੍ਹਾ ਹੈ,
ਅੱਗੇ ਵੀ ਮੈਂ ਆਂਦਾ ਤੇ ਕਵਰਾ ਤੇ ਉਹ ਵੀ।
ਦਰਬਾਰ ਸਾਹਿਬ ਦੀ ਜਗ੍ਹਾ ਸਾਹਮਣੇ। ਇਹ ਇਹ ਗੁੰਬਦ ਤੁਹਾਨੂੰ ਦਿਖਾਈ ਦਿੰਦਾ ਹੋਊ, ਦਰਬਾਰ ਸਾਹਿਬ ਦੂਰੋਂ ਦਿਖਾਈ ਦਿੰਦਾ। ਇਹਦੇ ਨਾਲ ਨਾਲ ਜਾ ਕੇ ਇੱਧਰ ਸਾਈਡ ਤੇ ਨਾ ਲੰਗਰ ਹਾਲ ਹੈ, ਇਸ ਸਾਈਡ ਤੇ ਲੰਗਰ ਹਾਲ ਹੈ, ਲੰਗਰ ਹਾਲ ਦੇ ਬਿਲਕੁਲ ਨਾਲ ਹੈ, ਇਹ ਸਾਹਮਣੇ ਲੰਗਰ ਹਾਲ ਹੈ। ਇੱਥੋਂ ਬਾਹਰ ਨਿਕਲ ਕੇ ਨਾਲ ਹੀ ਲੰਗਰ ਹਾਲ ਨੂੰ ਜਦੋਂ ਤੁਸੀਂ ਵੜਦੇ ਹੋ, ਉਹਦੇ ਨਾਲ ਹੀ ਇੱਕ ਲਿਖਿਆ ਹੋਇਆ ਉੱਥੇ ਬੁੰਗਾ ਰਾਮਗੜ੍ਹੀਆ। ਇਹ ਜਦੋਂ ਆਪਾਂ ਪੂਰਾ ਦਰਸ਼ਨ ਕਰਕੇ ਵਾਪਸ ਲੰਗਰ ਹਾਲ ਨੂੰ ਆਉਂਦੇ ਆ ਨਾ, ਉਦੋਂ ਹੈ ਉਹ ਰਸਤਾ। ਤੇ ਕਾਫੀ ਜਾ ਰਹੀਆਂ ਸੰਗਤਾਂ ਦਰਸ਼ਨ ਲਈ ਵੀ। ਇੱਥੋਂ ਖੱਬੇ ਹੱਥ, ਸੱਜੇ ਹੱਥ ਆਪਣੇ ਦਰਬਾਰ ਸਾਹਿਬ ਹੈ ਸਾਹਮਣੇ, ਸਾਹਮਣੇ ਬਿਲਕੁਲ ਦਰਬਾਰ ਸਾਹਿਬ ਹੈ। ਤੇ ਇੱਥੋਂ ਜਦੋਂ ਆਪਾਂ ਉੱਪਰ ਆ ਕੇ ਨਾ ਲੰਗਰ।